ਸਰ, ਇਸ ਤਰ੍ਹਾਂ ਹੈ ਕਿ ਪਹਿਲਾਂ ਵੀ ਮੇਰੇ ਤੋਂ ਗੱਲ ਆ ਚੁੱਕੀ, ਪ੍ਰਧਾਨ ਮੰਤਰੀ ਸਾਹਿਬ ਆਏ, ਆ ਕੇ ਉਹ ਗੱਲ ਕਰ ਗਏ ਕਿ ਜੀ 1250 ਕਰੋੜ ਹੈ ਜਿਹੜਾ, 12,500 ਕਰੋੜ ਹੈ ਜਿਹੜਾ ਉਹ ਪੰਜਾਬ ਕੋਲੇ ਪਿਆ ਹੈ। ਬਾਜਵਾ ਸਾਹਿਬ ਨੇ ਵੀ, ਬਾਕੀ ਵੀ ਲੀਡਰਾਂ ਨੇ ਗੱਲ ਕੀਤੀ। ਮੇਰੇ ਸਾਰੇ ਬੜੇ ਸਤਿਕਾਰਯੋਗ ਨੇ, ਪਰ ਮੈਨੂੰ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਕਿੰਨੀਆਂ ਹਲਕੀਆਂ ਔਰ ਤੱਥਾਂ ਤੋਂ ਪਰੇ ਦੀਆਂ ਗੱਲਾਂ ਨੇ ਜਿਹੜੀਆਂ ਆਪਾਂ ਉਹ ਕਰਦੇ ਹਾਂ। ਸਰ, 25 ਸਾਲਾਂ ਦੇ ਵਿੱਚ ਭਾਰਤ ਸਰਕਾਰ ਤੋਂ 6190 ਕਰੋੜ ਰੁਪਏ ਜਿਹੜਾ ਉਹ ਆਇਆ। ਗਵਰਨਮੈਂਟ ਆਫ ਪੰਜਾਬ ਨੇ 2042 ਕਰੋੜ ਪਾਤਾ ਔਰ ਇਹਦੇ ਵਿੱਚੋਂ 22 ਸਾਲਾਂ ਦੇ ਵਿੱਚ 4608 ਕਰੋੜ ਤਾਂ ਇਕੱਲੇ 22 ਸਾਲਾਂ ਦੇ ਵਿੱਚ ਤੁਹਾਡੀ ਕਾਂਗਰਸ ਤੇ ਅਕਾਲੀ ਭਾਜਪਾ ਸਰਕਾਰ ਵੇਲੇ ਆਇਆ ਜੀ। ਸਾਡੇ ਵੇਲੇ 1582 ਕਰੋੜ ਆਇਆ, ਜਿਹਦੇ ਵਿੱਚੋਂ 4305 ਕਰੋੜ ਹੈ ਜਿਹੜਾ ਉਹ ਖਰਚਿਆ ਜਾ ਚੁੱਕਿਆ। ਸਰ, ਹੁਣ 12,600 ਕਰੋੜ ਦੀ ਫਿਗਰ ਹੈ ਜਿਹੜੀ ਉਹਦੀ ਗੱਲ ਕੀਤੀ ਗਈ। ਸਰ, ਨੋਸ਼ਨਲ ਇੰਟਰਸਟ ਕੈਲਕੂਲੇਟ ਕਰਕੇ ਉਹ 12,500 ਕਰੋੜ ਬਣਾਤਾ। ਸਰ, ਹੁਣ ਸਵਾਲ ਇਹ ਹੈ ਕਿ ਜੀ 12,500 ਕਰੋੜ ਕਿੱਥੇ ਗਿਆ, ਕੌਣ ਖਾ ਗਿਆ? ਸਰ, ਮੈਨੂੰ ਗੱਲ ਦੱਸੋ ਬਾਜਵਾ ਸਾਹਿਬ, ਤੁਸੀਂ ਵੀ ਕਿਹਾ ਜੀ ਖਾ ਗਏ। ਸਰ, ਗਵਰਨਮੈਂਟ ਦਾ ਪੈਸਾ ਹੈ, ਸਰਕਾਰੀ ਹਾਂਜੀ, ਮੈਂ ਇੱਕ ਮਿੰਟ।
ਚੇਅਰ ਨੂੰ ਐਡਰੈਸ ਕਰੋ।
ਸਰਕਾਰ ਦਾ ਪੈਸਾ ਹੈ, ਐਫਡੀ ਕੋਲੇ ਪਿਆ ਹੈ। ਸਰ, ਉਹਦੇ ਉੱਪਰ ਕਿੰਨੇ ਆਡਿਟ ਨੇ ਜਿਹੜੇ ਉਹ ਹੁੰਦੇ ਨੇ, ਕੱਲਾ ਕੱਲਾ ਪੈਸਾ ਜਿਹੜਾ ਉਹ ਟ੍ਰੈਜਰੀ ਦੇ ਵਿੱਚੋਂ ਨਿਕਲ ਕੇ ਜਾਂਦਾ ਹੈ। ਸਰ, ਮੈਨੂੰ ਸਮਝਾਊਗਾ ਕੋਈ ਐ ਕਿਵੇਂ ਖਾ ਸਕਦਾ ਕੋਈ? ਕਿਉਂ ਆਪਾਂ ਲੋਕਾਂ ਨੂੰ ਗੁੰਮਰਾਹ ਕਰਦੇ ਆ? ਜੇ ਇਸ ਤਰੀਕੇ ਨਾਲ ਤੁਸੀਂ ਬਾਜਵਾ ਸਾਹਿਬ ਜਿਵੇਂ ਕਿਹਾ ਸੀਗਾ ਕਿ ਜੀ 12,000 ਕਰੋੜ ਸਰਕਾਰ ਖਾ ਗਈ, ਸਰ, ਜੇ ਇਸ ਤਰੀਕੇ ਨਾਲ ਗੱਲ ਕਰਦੇ ਨਾ ਜੀ, ਤੇ ਇਹਨਾਂ ਨੇ ਇੱਕ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਮੈਨੂੰ
ਉਹ ਹੁਣ ਕੰਕਲੂਡ ਕਰ ਰਹੇ ਆ ਜੀ।
ਮੈਨੂੰ
Let him conclude. Let ਤੁਹਾਨੂੰ ਦੇ ਰਹੇ ਮੌਕਾ।
ਮੈਨੂੰ let me ਮੈਨੂੰ let me complete ਜੀ।
ਖਤਮ ਕਰ ਲੈਣ ਦਿਓ ਉਹਨਾਂ ਨੂੰ। ਕੰਕਲੂਡ ਕਰੋ ਜੀ, ਮੰਤਰੀ ਜੀ, ਕੰਕਲੂਡ ਕਰੋ।
ਜੀ, ਕਰਦਾ ਜੀ। ਇਹਦੇ ਚ ਇਸ ਤਰ੍ਹਾਂ ਹੈ ਕਿ ਇਹਨਾਂ ਨੇ ਇੱਕ, ਸਤਿਕਾਰਯੋਗ ਬਾਜਵਾ ਸਾਹਿਬ ਨੇ ਉਸ ਦਿਨ ਗੱਲ ਕੀਤੀ 31/3/2023 ਦੇ ਕੈਗ ਰਿਪੋਰਟ ਦੀ ਕਿ ਜੀ ਪੰਜਾਬ ਕੋਲੇ 9041 ਕਰੋੜ ਹੈ ਜਿਹੜਾ ਉਹ ਐਸਡੀਆਰਐਫ ਦਾ ਪਿਆ ਹੈ। ਸਰ, ਇਸ ਤਰ੍ਹਾਂ ਹੈ ਕਿ ਜੇ ਇਸ ਹਿਸਾਬ ਨਾਲ ਹੁੰਦਾ ਨਾ ਜੀ, ਤੇ ਇਹਨਾਂ ਨੇ 31/3/23 ਦੀ ਕੈਗ ਰਿਪੋਰਟ ਦਿਖਾਈ ਹੈ।